ਪੰਜਾਬੀ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ, ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਤੇ ਅੱਜ ਗੱਲ ਕਰ ਦਿਆਂਗੇ ਭਰਾਵੋ ਆਪਾਂ ਸੋਨੂ ਸੀਤੋ ਵਾਲੇ ਦੇ ਉੱਤੇ, ਕਿਉਂਕਿ ਸੋਨੂ ਸੀਤੋ ਵਾਲੇ ਦੇ ਅੱਜ ਉਹ ਸਮਾਂ ਆ ਗਿਆ ਵਗਾ ਕਿ ਕਿੱਥੇ ਆਪਾਂ ਪੰਜਾਬੀਆਂ ਨੂੰ ਸੋਨੂ ਸੀਤੋ ਦੇ ਨਾਲ ਖੜਨ ਦੀ ਲੋੜ ਆ ਗਈ ਅੱਜ, ਕਿਉਂਕਿ ਇੱਕ ਕਿਸੇ ਕੰਪਨੀ ਵਾਲੇ ਨੇ ਬਾਈ ਸੋਨੂ ਸੀਤੋ ਵਾਲੇ ਦੇ ਨਾਲ ਫਰਾਡ ਕੀਤਾ ਵਗਾ ਬਹੁਤ ਵੱਡਾ, ਕਿਉਂਕਿ ਸੋਨੂ ਸੀਤੋ ਵਾਲਾ ਭਰਾਵੋ ਇੰਨਾ ਪੜ੍ਹਿਆ ਲਿਖਿਆ ਤਾਂ ਹੈ ਨਹੀਂ ਸੀਗਾ, ਬੰਦਾ ਬਹੁਤ ਵਧੀਆ ਇਨਸਾਨ ਬੰਦਾ ਵਗਾ, ਕਿਉਂਕਿ ਜਿੰਨੇ ਵੀ ਆਪਾਂ ਪੰਜਾਬ ਦੇ ਲੋਕ ਸੀਗੇ, ਜਿੰਨੇ ਵੀ ਉਹਨੂੰ ਸੁਣ ਸੁਣਨ ਵਾਲੇ ਸੀਗੇ, ਤੇ ਸਾਰੇ ਆਪਾਂ ਮਨੋਰੰਜਨ ਨਾਲ ਕਰਦੇ ਸੀਗੇ ਕਿ ਇੱਕ ਗਰੀਬ ਪਰਿਵਾਰ ਦਾ ਮੁੰਡਾ ਸੀਗਾ ਸੋਨੂ ਸੀਤੋ ਵਾਲਾ। ਇੱਕ ਬਹੁਤ ਹੀ ਸਮਝ ਲਓ ਕਿ ਮਾੜੇ ਹਾਲਾਤਾਂ ਦੇ ਵਿੱਚੋਂ ਲੰਘ ਕੇ ਬਾਈ ਨੇ ਸੋਸ਼ਲ ਮੀਡੀਆ ਤੇ ਕੁਝ ਕੁ ਵੀਡੀਓ ਪਾਈਆਂ, ਜਿਨ੍ਹਾਂ ਲਈ ਜਿਨ੍ਹਾਂ ਕਰਕੇ ਸੋਨੂ ਸੀਤੋ ਵਾਲਾ ਫੇਮਸ ਹੋ ਗਿਆ, ਤੇ ਫੇਮਸ ਹੋਣ ਦੇ ਕਾਰਨ ਕਾਰਨ ਅੱਜ ਉਹਨੂੰ ਲੋਕ ਇੰਨਾ ਪਸੰਦ ਕਰਨ ਲੱਗ ਗਏ ਸੀਗੇ ਕਿ ਜਿਹੜੀ ਵੀ ਸੋਨੂ ਸੀਤੋ ਵਾਲੇ ਦੀ ਵੀਡੀਓ ਆਉਂਦੀ ਸੀਗੀ, ਕੋਈ ਕੰਟੈਂਟ ਆਉਂਦਾ ਸੀਗਾ ਸੋਨੂ ਸੀਤੋ ਵਾਲੇ ਦਾ, ਲੋਕ ਇੰਨਾ ਪਿਆਰ ਕਰਦੇ ਸੀ, ਲਾਇਕ ਕਮੈਂਟ ਤੇ ਸ਼ੇਅਰ ਉਹਨੂੰ ਦੱਬ ਕੇ ਕਰਦੇ ਸੀਗੇ, ਕਿਉਂਕਿ ਵੀਰ ਦਾ ਕਿਸੇ ਦਾ ਨਾ ਹੈਲਪ ਹੋ ਜਾਵੇ। ਪੰਜਾਬੀ ਆਪਣੇ ਇਹੀ ਚਾਹੁੰਦੇ ਆ ਵੀ ਕਿ ਆਪਣੇ ਇੱਕ ਸ਼ੇਅਰ ਨਾਲ ਜਾਂ ਆਪਣੇ ਲਾਇਕ ਦੇ ਨਾਲ ਜਾਂ ਆਪਣੇ ਇੱਕ ਕਮੈਂਟ ਦੇ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਣਾ ਬਾਗਾ, ਕਿ ਇੱਕ ਗਰੀਬ ਦਾ ਜਿਹੜਾ ਪਰਿਵਾਰ ਆ ਉਹ ਚੱਲ ਰੋਟੀ ਜੋਗਾ ਹੋ ਜਾਊਗਾ, ਕਿਉਂਕਿ ਵਧੀਆ ਪੈਸੇ ਵੀਰ ਨੂੰ ਆਪਣੇ ਨੂੰ ਬਣਦੇ ਸੀਗੇ। ਤੇ ਹੁਣ ਕੁਛ ਦਿਨਾਂ ਤੋਂ ਸੋਨੂ ਸੀਤੋ ਵਾਲਾ ਬਹੁਤ ਹੀ ਮਾੜੇ ਸਮਿਆਂ ਦੇ ਵਿੱਚ ਚੱਲ ਰਿਹਾ, ਕਿਉਂਕਿ ਕੱਲ੍ਹ ਆਪਾਂ ਟੋਕਰਾ ਟੀਵੀ ਤੇ ਇੰਟਰਵਿਊ ਸੁਣਦੇ ਸੀਗੇ ਬਾਈ ਦੀ, ਸੋਨੂ ਸੀਤੋ ਵਾਲੇ ਦੀ, ਤੇ ਉਹਦੀ ਇੰਟਰਵਿਊ ਸੁਣ ਕੇ ਯਾਰ ਮਨ ਨੂੰ ਬਹੁਤ ਠੇਸ ਪਹੁੰਚੀ, ਤੇ ਮਨ ਨੂੰ ਠੇਸ ਪਹੁੰਚ ਕੇ ਇਹੀ ਸੁਣਿਆ ਵਾਗਾ ਕਿ ਮਨ ਨੂੰ ਠੇਸ ਪਹੁੰਚ ਕੇ ਜਿੱਥੇ ਤੱਕ ਆਇਆ ਵਾਗਾ ਕਿ ਬਹੁਤ ਧੱਕਾ ਕੀਤਾ ਕਰਦੇ ਨੇਗੇ ਲੋਕ ਉਹਦੇ ਨਾਲ, ਕਿਉਂਕਿ ਬਾਈ ਸੋਨੂ ਸੀਤੋ ਵਾਲਾ ਕਹਿੰਦਾ ਸੀਗਾ ਇੰਟਰਵਿਊ ਦੇ ਵਿੱਚ, ਕਹਿੰਦਾ ਵੀ ਕਿੰਨੇ ਮੇਰੇ ਨਾਲ ਕੰਟੈ ਉਹ ਕੀਤਾ ਵਾਗਾ, ਸਾਈਨ ਕੀਤੇ ਨੇਗੇ ਨਾ ਪੇਪਰ ਦੇ ਉੱਤੇ ਵੀ ਤੂੰ ਕਿਸੇ ਹੋਰ ਦੇ ਚੈਨਲ ਦੇ ਵੀਡੀਓ ਨਹੀਂ ਪਾ ਸਕਦਾ ਵਾਗਾ, ਕਿਸੇ ਹੋਰ ਚੈਨਲ ਦੇ ਉੱਤੇ ਗਾ ਨਹੀਂ ਸਕਦਾ ਵਾ, ਕੀ ਕੁਛ ਹੋਊਗਾ ਉਹ ਸਾਡੇ ਚੈਨਲ ਦੇ ਉੱਤੇ ਗਾਵੇਂਗਾ, ਤੂੰ ਕੀ ਕੁਛ ਬੋਲੇਗਾ ਉਹ ਸਾਡੇ ਚੈਨਲ ਤੇ ਉੱਤੇ ਬੋਲੇਗਾ। ਕਿ ਪੰਜਾਬ ਦੇ ਲੋਕ ਮੰਨੇ ਹੋਏ ਮੰਨਦੇ, ਪੰਜਾਬ ਦੇ ਲੋਕਾਂ ਨੂੰ ਹੋਰ ਸੂਬਿਆਂ ਦੇ ਲੋਕ ਮੰਨਦੇ ਸੀਗੇ ਕਿ ਪੰਜਾਬ ਦੇ ਵਿੱਚ ਕੋਈ ਧੱਕਾ ਨਹੀਂ ਹੁੰਦਾ ਵਾਗਾ ਤੇ ਪੰਜਾਬ ਦੇ ਵਿੱਚ ਕੋਈ ਗਰੀਬ ਨੂੰ ਦਬਾ ਨਹੀਂ ਸਕਦਾ ਵਾਗਾ, ਤੇ ਅੱਜ ਸਮਾਂ ਆ ਗਿਆ ਵਾਗਾ ਕਿ ਗਰੀਬ ਨੂੰ ਸੋਨੂ ਸੀਤੋ ਵਾਲੇ ਨੂੰ ਦਬਾਇਆ ਜਾ ਰਿਹਾ ਵਾਗਾ। ਤੇ ਇਹੀ ਕਹਿ ਸਕਦੇ ਆਂਗੇ ਵੀ ਭਰਾਵੋ, ਜੇ ਅੱਜ ਸੋਨੂ ਸੀਤੋ ਵਾਲੇ ਦੇ ਉੱਤੇ ਮਾੜਾ ਸਮਾਂ ਆ ਗਿਆ ਵਾਗਾ ਤੇ ਅੱਜ ਆਪਾਂ ਨੂੰ ਉਹਦੇ ਨਾਲ ਖੜ੍ਹਨ ਦੀ ਲੋੜ ਆ ਗਈ, ਤੇ ਉਹਨੂੰ ਵੀਰ ਨੂੰ ਆਪਣੇ ਸੋਨੂ ਸੀਤੋ ਵਾਲੇ ਨੂੰ ਕਹਿਣ ਦੀ ਲੋੜ ਆ ਗਈ, ਕੋਈ ਦਬੀ ਨਾ, ਕਿੱਥੇ ਵੀ ਲੋੜ ਪਈ ਦੱਸ ਦੀ, ਨਾਲ ਖੜ੍ਹੇ ਆ, ਨਾਲ ਸਾਡੀ ਟੀਮ ਆ, ਬਿਲਕੁਲ ਤੇਰੇ ਨਾਲ ਖੜ੍ਹੇ ਆ, ਕੋਈ ਗੱਲ ਨਹੀਂ। ਜੇ ਕੋਈ ਪੈਸੇ ਟੁੱਕਰ ਦੀ ਵੀ ਲੋੜ ਹੋਈ, ਜਿੰਨੇ ਕੁ ਜੋਗੇ ਵੀ ਹੈਗੇ ਆ ਭਰਾਵਾ, ਜਿੰਨੇ ਕੁ ਜੋਗੇ ਵੀ ਹੈਗੇ ਆ, ਜ਼ਰੂਰ ਤੇਰੀ ਹੈਲਪ ਕਰਾਂਗੇ, ਤੇ ਕਿੱਥੇ ਵੀ ਤੈਨੂੰ ਲੋੜ ਪਈ ਤੇ ਆਪਾਂ ਨੂੰ ਮੈਸੇਜ ਕਰ ਲਈ, ਚਾਹੇ ਫੋਨ ਕਰ ਲਈ, ਜਾਂ ਕਿਸੇ ਵੀ ਕਿਵੇਂ ਬਾਈ ਟੋਕਰਾ ਟੀਵੀ ਵਾਲੇ ਤੋਂ ਇੰਟਰਵਿਊ ਕੀਤੀ ਹੈਗੀ ਤੇ ਬਾਈ ਉਹ ਇਹੋ ਜਿਹੇ ਨੂੰ ਕਹਿ ਦੀ ਵੀ ਮੈਂ ਇੱਥੇ ਇਕੱਠ ਰੱਖਿਆ ਵਗਾ, ਜ਼ਰੂਰ ਪਹੁੰਚਾਂਗੇ ਯਾਰ, ਠੀਕ ਆ ਕਿ ਨਹੀਂ? ਕਿਹੜਾ ਤੇਰੇ ਨਾਲ ਧੱਕਾ ਹੁੰਦਾ ਵਗਾ, ਉਹਦਾ ਆਪਾਂ ਸ਼ਰੇਆਮ ਵਿਰੋਧ ਕਰ ਦਿਆਂਗੇ ਕਿ ਤੇਰੇ ਨਾਲ ਬਹੁਤ ਧੱਕਾ ਗਲਤ ਹੋ ਰਿਹਾ ਵਗਾ, ਕਿਉਂਕਿ ਤੂੰ ਇੱਕ ਮਨੋਰੰਜਨ ਲਈ ਸੀਗੀ ਵੀਰੇ, ਭਰਾਵਾ, ਮਨੋਰੰਜਨ ਲਈ ਸੀਗਾ, ਤੇਰੀਆਂ ਲੋਕਾਂ ਨੂੰ ਗੱਲਾਂ ਵਧੀਆ ਲੱਗਦੀਆਂ ਸੀਗੀਆਂ ਤੇ ਲੋਕ ਤੈਨੂੰ ਸੁਣਦੇ ਸੀਗੇ, ਸ਼ੇਅਰ ਕਰਦੇ ਸੀ, ਲਾਇਕ ਕਰਦੇ ਸੀਗੇ। ਤੇ ਕੋਈ ਗੱਲ ਨਹੀਂ, ਤੇ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ ਹੁੰਦਾ। ਜਿਵੇਂ ਕਹਿੰਦੇ ਹੁੰਦੇ ਨੇ ਬਾਰਾਂ ਸਾਲ ਬਾਅਦ ਪਰਮਾਤਮਾ ਰੂੜੀ ਦੀ ਵੀ ਸੁਣ ਸੁਣਦਾ ਵਗਾ। ਹੁਣ ਤੇਰੀ ਪਰਮਾਤਮਾ ਨੇ ਬਹੁਤ ਵਧੀਆ ਸੁਣੀ ਸੀਗੀ, ਜੇ ਹੁਣ ਤੂੰ ਗਲਤੀ ਕਰ ਲਈ ਸੋਨੂਆ। ਸੋਨੂੰ ਬਾਈ, ਤੈਂ ਨਾ ਵੀ ਸਾਈਨ ਨਹੀਂ ਕਰਨੇ ਸੀਗੇ ਕੋਈ ਵੀ ਪੇਪਰ ਦੇ ਉੱਤੇ, ਜਾਂ ਤੂੰ ਸਾਈਨ ਕਰਨੇ ਸੀਗੇ ਕਿਸੇ ਨੌਲੇਜ ਵਾਲੇ ਬੰਦੇ ਨੂੰ, ਜਾਂ ਇਹੋ ਜਿਹੇ ਕਿਹੜੇ ਕੰਮਾਂ ਦੇ ਵਿੱਚ ਪਏ ਹੁੰਦੇ ਨੇ ਉਹਨਾਂ ਨੂੰ ਪੜ੍ਹਾਉਂਦਾ, ਉਹਨਾਂ ਨਾਲ ਕਰਦਾ ਗੱਲਬਾਤ ਵੀ ਐਂ ਤੇ ਐਂ ਗੱਲ ਆ ਗਈ ਵੀ ਮੈਂ ਭਾਈ ਸਾਈਨ ਕਰਨੇ ਆ, ਵੀ ਦੱਸੋ ਕਰਾਂ ਜਾਂ ਨਾ ਕਰਾਂ। ਤੇ ਕੋਈ ਗੱਲ ਨਹੀਂ, ਜੇ ਤੈਂ ਭਰਾਵਾ ਪੈਸੇ ਵੀ ਅਗਲੇ ਤੋਂ ਮੂਹਰੇ ਲੈਤੇ ਨੇ, ਕੋਈ ਗੱਲ ਨਹੀਂ, ਜਿੰਨੇ ਵੀ ਜੋਗੇ ਹੈਗੇ ਨੇ ਪੰਜਾਬ ਤੇਰੇ ਨਾਲ ਖੜਾ ਵਗਾ, ਜਿੰਨਾ ਵੀ ਪੰਜਾਬ ਆ ਸਾਰਾ ਤੇਰੇ ਨਾਲ ਖੜਾ ਵਾ। ਲੱਖ ਲਾਹਨਤ ਪਾਉਣੇ ਆਗੇ ਬੰਦੇ ਨੂੰ ਉਹਨੇ ਜਿਹਨੇ ਤੇਤੋਂ ਸਾਈਨ ਧੋਖੇ ਦੇ ਨਾਲ ਕਰਾ ਕੇ। ਤੇ ਤੂੰ ਤਾਂ ਇੰਨਾ ਮੈਨੂੰ ਲੱਗਦਾ ਨਹੀਂ ਭਰਾਵਾ ਵੀ ਕਿੱਤੇ ਕੁ ਤੱਕ ਤੇਰੀਆਂ ਗੱਲਾਂ ਲੱਗਦੀਆਂ ਨੇ ਵੀ ਇੰਨਾ ਪੜ੍ਹਿਆ ਲਿਖਿਆ ਹੋਵੇਂਗਾ। ਧੋਖੇ ਦੇ ਨਾਲ ਤੇਤੋਂ ਸਾਈਨ ਕਰਾਏ ਨੇਗੇ ਬੰਦੇ ਨੇ, ਕੁਛ ਕੁ ਪੈਸੇ ਦੇਤੇ ਹੋਣਗੇ ਦਸ ਵੀਹ ਹਜ਼ਾਰ ਰੁਪਈਆ, ਤਾਂ ਤੇਰੇ ਨਾਲ ਸਾਈਨ ਕਰਾਏ ਨੇਗੇ। ਉਹ ਪੈਸਿਆਂ ਨਾਲ ਤੂੰ ਭਰਾਵਾ ਆਪਦਾ ਚਲਾ ਲਿਆ ਵਾ ਘਰ ਦੇ ਵਿੱਚ। ਤੇ ਹੁਣ ਕਿਹੜੀ ਆਮਦਨ ਤੈਨੂੰ ਸੋਸ਼ਲ ਮੀਡੀਆ ਤੋਂ ਆਉਂਦੀ ਸੀਗੀ ਜਾਂ ਸੋਸ਼ਲ ਮੀਡੀਆ 'ਤੇ ਤੂੰ ਪਾਉਂਦਾ ਸੀ ਵੀਡੀਓ ਜਾਂ ਗੱਲਾਂ ਬਾਤਾਂ ਕਰਦਾ ਸੀਗਾ, ਤੇ ਉਹ ਅੱਜ ਕੱਲ੍ਹ ਤੇਰੀ ਬੰਦ ਹੋ ਗਈ ਹੈਗੀ। ਤੇ ਹੁਣ ਭਰਾਵਾ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ ਹੈਗੀ, ਤੇ ਨਾਲ ਖੜ੍ਹੇ ਹਾਂ, ਨਾਲ ਖੜ੍ਹੇ ਆਂਗੇ, ਖੜ੍ਹਦੇ ਰਹਾਂਗੇ, ਡਟ ਕੇ ਖੜ੍ਹੇ ਹਾਂ। ਪੰਜਾਬੀਆਂ ਨੂੰ ਵੀ ਚਾਹੀਦਾ ਵਾ, ਦੇਸ਼ਾਂ ਵਿਦੇਸ਼ਾਂ ਵਾਲਿਆਂ ਨੂੰ ਵੀ, ਵੀਰ ਵੀਰਾਂ ਨੂੰ ਚਾਹੀਦਾ ਵਾ ਕਿ ਅੱਜ ਆਪਾਂ ਨੂੰ ਸੋਨੂੰ ਸੀਤੋ ਵਾਲੇ ਦੇ ਨਾਲ ਖੜ੍ਹਨ ਦੀ ਲੋੜ ਹੈਗੀ। ਭਰਾਵੋ ਜ਼ਰੂਰ ਖੜੀਏ, Canada, America, Australia, New Zealand, Dubai, Italy, Iran, France, ਜਿੱਥੇ ਜਾ ਤੱਕ ਵੀ ਆਪਣੇ ਪੰਜਾਬੀ ਬੈਠੇ ਨੇ, ਅੱਜ ਸੀ ਸੋਨੂੰ ਸੀਤੋ ਵਾਲੇ ਦੇ ਆਪਾਂ ਨੂੰ ਨਾਲ ਖੜ੍ਹਨ ਦੀ ਭਰਾਵੋ ਬਹੁਤ ਜ਼ਰੂਰਤ ਆ ਗਈ। ਤੇ ਉਹ ਬਾਈ ਨੂੰ ਉਹਨੂੰ ਵੀ ਲੱਖ ਲਾਹਨਤ ਪਾਉਣਾ ਜਿਹਨੇ ਇਹਦੇ ਨਾਲ ਉਹ ਕਰਾ ਕੇ ਸ਼ੈਨ ਇਹਦੇ ਨਾਲ ਇੰਨਾ ਧੱਕਾ ਕਰਦਾ ਗਾ। ਭਰਾਵਾ ਕਾਹਨੂੰ ਕਿਸੇ ਮਾਤੜ ਬੰਦੇ ਨਾਲ, ਗਰੀਬ ਬੰਦੇ ਨਾਲ ਇੰਨਾ ਧੱਕਾ ਕਰਦਾ, ਉਹ ਕਿੱਥੇ ਲੇਖਾ ਦਵੇਂਗਾ ਯਾਰ ਤੂੰ? ਅਕਸ਼ ਨੂੰ ਜਾਣਾ ਤਾਂ ਕਫਨ ਨਹੀਂ ਹੁੰਦਾ ਵਗਾ ਨਾਲ, ਠੀਕ ਆ ਕਿ ਨਹੀਂ? ਜੇ ਤੂੰ ਕਹੇਂਗਾ ਵੀ ਪੈਸਿਆਂ ਦੇ ਨਾਲ, ਪੈਸੇ ਪੂਸੇ ਕੋਈ ਨਹੀਂ ਨਾਲ ਜਾਂਦੇ ਹੈਗੇ, ਜੇ ਅੱਜ ਪੈਸੇ ਕਮਾ ਵੀ ਲਵੇਂਗਾ ਸੋਨੂੰ ਸੀਤੋ ਵਾਲੇ ਦੇ ਉੱਤੋਂ, ਕਮਾ ਵੀ ਲਵੇਂਗਾ, ਕੱਲ੍ਹ ਕੱਲ੍ਹ ਨੂੰ ਤੇਰੀ ਔਲਾਦ ਹੀ ਯਾਰ ਗਲਤ ਨਿਕਲ ਗਈ, ਕੀ ਕਰੇਂਗਾ ਤੂੰ? ਕੱਲ੍ਹ ਨੂੰ ਤੇਰੀ ਔਲਾਦ ਹੀ ਇਹੋ ਜਿਹੀ ਗਲਤ ਨਿਕਲ ਗਈ, ਕੋਈ ਚਿੱਟੇ 'ਤੇ ਲੱਗ ਗਿਆ, ਕੋਈ ਕਾਸੇ ਹੋਰ 'ਤੇ ਲੱਗ ਗਿਆ, ਕੋਈ ਨਸ਼ੇ ਪੱਤੇ 'ਤੇ, ਦਾਰੂ 'ਤੇ ਲੱਗ ਗਿਆ, ਕੋਈ ਕੋ ਹੋਰ 'ਚ ਪੈ ਗਿਆ ਨਸ਼ੇ ਦੇ ਵਿੱਚ, ਕੀ ਕਰ ਲੇਗਾ ਫਿਰ ਕੱਲ੍ਹ ਨੂੰ ਤੂੰ? ਫੇਰ ਵੀ ਸਹਾਰੇਗਾ ਹੀ ਭਰਾਵਾ। ਕੋਈ ਗੱਲ ਨਹੀਂ, ਵਾਧੇ ਘਾਟੇ ਜ਼ਿੰਦਗੀ ਦੇ ਵਿੱਚ ਆਉਂਦੇ ਰਹਿੰਦੇ ਨੇ। ਤੇ ਸੋਨੂੰ ਸੀਤੋ ਵਾਲੇ ਦਾ ਖਹਿੜਾ ਛੱਡ ਕੇ ਕਿਸੇ ਹੋਰ ਨੂੰ ਫੜ ਲਾ, ਠੀਕ ਆ ਕਿ ਨਹੀਂ? ਉਹ ਮਾਤੜ ਨੂੰ ਫੜ ਕੇ ਵਿਚਾਰੇ ਤੋਂ ਕੀ ਲੈ ਲੇਗਾ ਉਹ ਤੋਂ। ਧੰਨਵਾਦ ਜੀ।